ਸਾਬਕਾ ਸੈਨਿਕ ਜਿੰਦਾਬਾਦ। ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਜਿੰਦਾਬਾਦ। ਸਾਬਕਾ ਸੈਨਿਕ ਕਿਸਾਨ ਮਜ਼ਦੂਰ ਕਮੇਟੀ ਜਿੰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਗੰਦੀ ਰਾਜਨੀਤੀ ਮੁਰਦਾਬਾਦ। ਗੰਦੀ ਰਾਜਨੀਤੀ ਮੁਰਦਾਬਾਦ।
ਤਿੰਨਾਂ ਨੇ ਘੇਰ ਕੇ ਪਿੱਛੋਂ ਉਹਨਾਂ ਦੀਆਂ ਬਾਹਾਂ ਪਕੜ ਕੇ, ਵਾਲ ਫੜ ਕੇ, ਉਹਨਾਂ ਦੇ ਉੱਪਰ ਤੇਜ਼ ਹਥਿਆਰਾਂ ਦੇ ਨਾਲ, ਗੁੰਡਾਗਰਦੀ ਦੇ ਨਾਲ ਸ਼ਰੇਆਮ ਚੌਂਕ ਦੇ ਵਿੱਚ ਕਤਲ ਕੀਤਾ ਤੇ ਸਾਨੂੰ ਅਜੇ ਤੱਕ ਕੋਈ ਵੀ ਇਨਸਾਫ ਨਹੀਂ ਮਿਲਿਆ।
ਮੁਲਜ਼ਮ ਫੜਨ ਤੇ ਇਹਨਾਂ ਨੂੰ ਇੰਨਾ ਟਾਈਮ ਲੱਗ ਰਿਹਾ ਆ। ਕਿਸੇ ਮੰਤਰੀ ਦਾ ਕੋਈ ਕਾਲਾ ਹੋ ਜਾਏ, ਅਗਲੇ ਦਿਨ ਉਹ ਮੁਲਜ਼ਮ ਨੂੰ ਲੱਭ ਕੇ ਪੇਸ਼ ਕਰ ਦਿੰਦੇ ਆ। ਉਦੋਂ ਕੀ ਹੋ ਜਾਂਦਾ? ਇਹ ਭੈਣ ਦਾ ਕੋਈ ਦਰਦ ਨਹੀਂਗਾ? ਸਾਬਕਾ ਫੌਜੀ ਗੁਰਭੇਜ ਸਿੰਘ ਦੇ ਪਰਿਵਾਰ ਦਾ ਕੋਈ ਦਰਦ ਨਹੀਂਗਾ? ਆ ਸਾਬਕਾ ਫੌਜੀ ਇੰਨੇ ਇਕੱਠੇ ਹੋਏ ਆ, ਇਹਨਾਂ ਦਾ ਕੋਈ ਦਰਦ ਨਹੀਂਗਾ ਸਰਕਾਰਾਂ ਨੂੰ?
ਉਹਨਾਂ ਦੇ ਕੋਲ ਇੱਕ ਨੇ ਸ੍ਰੀ ਸਾਹਿਬ ਕੱਢਿਆ, ਇੱਕ ਨੇ ਖੰਜਰ ਕੱਢਿਆ, ਉਹਨਾਂ ਦੇ ਕੋਲ ਚਾਕੂ ਸੀ ਉਹਨਾਂ ਦਾ, ਤੇ ਜਿਹੜਾ ਮਜਬੀ ਸਿੰਘ ਸੀ ਉਹਨੇ ਵਾਲ ਫੜੇ ਹੋਏ ਸੀ।
ਐਡਾ ਵੱਡਾ ਕਾਂਡ ਕਰਕੇ ਕੋਈ ਬੰਦਾ ਛੁਪ ਨਹੀਂ ਸਕਦਾ। ਜੇ ਉਹ ਬੰਦਾ ਲੁਕਿਆ ਨਾ, ਪੋਲੀਟੀਕਲ ਸ਼ਹਿ ਤੋਂ ਬਗੈਰ ਨਹੀਂ ਲੁਕ ਸਕਦਾ। ਉਹ ਜ਼ਰੂਰ ਉਹਦੇ ਪਿੱਛੇ ਕੋਈ ਨਾ ਕੋਈ ਪਾਵਰਾਂ ਵਾ ਜਿਨ੍ਹਾਂ ਨੇ ਉਹਨੂੰ ਲੁਕਾ ਕੇ ਰੱਖਿਆ।
ਜਿੰਨਾ ਚਿਰ ਤੀਸਰਾ ਬੰਦਾ ਫੜ ਕੇ ਸਾਨੂੰ ਗੇਟ ਦੇ ਪਿੱਛੇ ਖਿਲਾਰ ਕੇ ਵਿਖਾ ਨਹੀਂ ਦਿੰਦੇ, ਕਿਉਂਕਿ ਜੇ ਪੁਲਿਸ ਨੇ ਅੱਜ ਤੱਕ 12, 7-8 ਦਿਨ ਹੋ ਗਏ ਕੁਝ ਨਹੀਂ ਕੀਤਾ, ਸਾਨੂੰ ਇਹਨਾਂ ਦੇ ਉੱਤੇ ਕੋਈ ਯਕੀਨ ਨਹੀਂ ਰਿਹਾ ਕਿ ਫੜਨ ਤੀਸਰਾ ਬੰਦਾ ਜਾਂ ਨਾ ਫੜਨ, ਕਿਸੇ ਹੋਰ ਨੂੰ ਫੜ ਕੇ ਆਖ ਦੇਣ ਕਿ ਅਸੀਂ ਤੀਸਰਾ ਬੰਦਾ ਫੜ ਲਿਆਂਦਾ। ਜਿੰਨਾ ਚਿਰ ਖੁਦ ਅਸੀਂ ਆਪਦੀਆਂ ਅੱਖਾਂ ਦੇ ਨਾਲ ਤੀਸਰਾ ਬੰਦਾ ਵੇਖ ਨਹੀਂ ਲੈਂਦੇ, ਓਨਾ ਚਿਰ ਅਸੀਂ ਇੱਥੋਂ ਡੈੱਡ ਬੋਡੀ ਬਿਲਕੁਲ ਨਹੀਂ ਚੁੱਕ।
ਮੈਂ ਕਹਿੰਦਾ ਕਿ ਜਿਸ ਤਰ੍ਹਾਂ ਹੁਣ ਇਹ ਫੌਜੀ ਇਕੱਠੇ ਹੋ ਰਿਹਾ, ਆਉਣ ਵਾਲੇ ਸਮੇਂ 'ਚ ਇਕੱਠੇ ਹੋ ਗਏ ਤੇ ਰਾਜ ਹੀ ਫੌਜੀਆਂ ਦਾ ਹੋ ਜਾਏਗਾ ਔਰ ਫਿਰ ਵੇਖਦੇ ਆ ਕਿ ਕੌਣ ਕਿੱਦਾਂ ਕੀ ਕਰਦਾ।
ਸਰਕਾਰ ਕੋਲੋਂ ਵੀ ਪੈਸੇ ਲੈ ਕੇ ਤੇ ਇਹੋ ਜਿਹੇ ਗੰਦੇ ਬੰਦਿਆਂ ਕੋਲੋਂ, ਕੁੱਤੇ ਬੰਦਿਆਂ ਕੋਲੋਂ ਪੈਸੇ ਲੈ ਕੇ ਜੇਬਾਂ ਭਰ ਕੇ ਤੇ ਕਤਲ ਕਰਵਾਉਂਦੀ।
ਫੌਜੀ ਇਕੱਠੇ ਨਹੀਂ ਸੀ ਉਦੋਂ, ਕੱਲੇ ਕੱਲੇ ਫੌਜੀ ਨੂੰ ਦਬਾਉਣਾ ਬੜਾ ਆਸਾਨ ਸੀਗਾ। ਬੜੇ ਜ਼ੁਲਮ ਹੁੰਦੇ ਰਹੇ ਆ ਸਾਬਕਾ ਫੌਜੀਆਂ ਦੇ, ਪਰ ਅੱਜ ਅਸੀਂ ਫੌਜੀ ਕੱਲੇ ਨਹੀਂ।
ਕਿੱਥੋਂ ਕਿੱਥੋਂ ਸੰਗਤ ਪਹੁੰਚੀ ਆ, ਕਿੰਨੇ ਸਾਬਕਾ ਫੌਜੀ ਪਹੁੰਚੇ ਆ, ਕਿੰਨੇ ਪਹੁੰਚੇ ਆ। ਇੱਥੇ ਕੋਈ ਨਾ ਤੋੜ, ਨਾ ਕੋਈ ਐਸਪੀ, ਨਾ ਕੋਈ ਡੀਐਸਪੀ, ਨਾ ਕੋਈ ਇੱਥੇ ਕੋਈ ਚੀਜ਼ ਡੀਸੀ, ਇੱਥੇ ਕੋਈ ਨਹੀਂ ਪਹੁੰਚਿਆ। ਕਾਹਦੇ ਵਾਸਤੇ ਡਿਊਟੀਆਂ ਕਰਦੇ ਆ? ਕਾਹਦੀਆਂ ਤਨਖਾਹਾਂ ਲੈਂਦੇ ਆ?
ਪ੍ਰਤਾਪ ਸਿੰਘ ਏਲੀਅਸ ਕਾਲਾ ਤੇ ਪ੍ਰਤਾਪ ਸਿੰਘ ਜਿਹੜਾ ਸਾਬਕਾ ਸਰਪੰਚ ਆ, ਉਹਦੇ ਤੇ ਬਾਈ ਨੇਮ FIR ਦਰਜ ਹੋਈ ਹੈ। ਸੋ ਦਰਜ ਹੋ ਕੇ ਇਹਦਾ ਪੋਸਟਮਾਰਟਮ ਕਰਾਇਆ ਗਿਆ ਤੇ ਪਰਿਵਾਰ ਵੱਲੋਂ ਜਿਹੜੀ ਆ ਡੈੱਡ ਬੋਡੀ ਦਾ ਸੰਸਕਾਰ ਨਹੀਂ ਕੀਤਾ ਗਿਆ ਤੇ ਇਹਦੀ ਡੈੱਡ ਬੋਡੀ ਥਾਣੇ ਦੇ ਬਾਹਰ ਰੱਖ ਕੇ ਧਰਨਾ ਲਾਇਆ ਗਿਆ। ਪਰੰਤੂ ਜਿਹੜੀ ਪੁਲਿਸ ਨੇ ਇਹਦੀ ਟੈਕਨੀਕਲ ਤਫਤੀਸ਼ ਕਰਦਿਆਂ ਹੋਇਆਂ ਤੇ 36 ਘੰਟਿਆਂ ਦੇ ਵਿੱਚ ਵਿੱਚ ਜਿਹੜੇ ਦੋ ਦੋਸ਼ੀ ਨੇ, ਪ੍ਰਤਾਪ ਸਿੰਘ ਏਲੀਅਸ ਕਾਲਾ ਤੇ ਸ਼ਰਨਜੀਤ ਸਿੰਘ, ਜਿਹਨੇ ਇਹਨੂੰ ਮੇਨ ਇੰਜਰੀਜ਼ ਹਰਟ ਕੀਤੀਆਂ ਸੀ, ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਤੇ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਇਹਨਾਂ ਤੋਂ ਰਿਮਾਂਡ ਹਾਸਲ ਕੀਤਾ ਗਿਆ ਤੇ ਵਕੂਏ ਸਮੇਂ ਵਰਤੀ ਗਈ ਜਿਹੜੀ ਕਿਰਚ ਆ, ਉਹ ਵੀ ਸ਼ਰਨਜੀਤ ਪਾਸੋਂ ਜਿਹੜੀ ਆ ਉਹ ਬਰਾਮਦ ਕਰ ਲਈ ਆ। ਇੱਕ ਦੋਸ਼ੀ ਜਿਹੜਾ ਪ੍ਰਤਾਪ ਸਿੰਘ ਆ, ਉਹ ਹਜੇ ਜਿਹੜੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ।
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਅਰਵਿੰਦਰ ਕੌਰ।
ਇਹ ਜੋ ਮ੍ਰਿਤਕ ਫੌਜੀ ਨੌਜਵਾਨ ਤੁਹਾਡਾ ਕੀ ਲੱਗਦਾ ਸੀ?
ਮੇਰਾ ਹਸਬੈਂਡ ਸੀ।
ਕੀ ਹੈ ਪੂਰਾ ਮਸਲਾ?
ਮਸਲਾ ਕੋਈ ਨਹੀਂ ਵੀਰ ਜੀ, ਬਾਜ਼ਾਰ ਉਹ ਗਏ ਸੀ, ਮੈਂ 5 ਤਰੀਕ ਨੂੰ ਗਏ ਸੀ ਦੁਕਾਨ ਦੇ ਉੱਪਰ ਸੀਮੈਂਟ ਰੇਤਾ ਆਖਣ ਵਾਸਤੇ। ਉੱਥੇ ਚੌਂਕ ਦੇ ਵਿੱਚ ਉਹਨਾਂ ਨੇ ਘੇਰ ਕੇ ਚਾਚਾ ਭਤੀਜੀ ਦੋ, ਇੱਕ ਚਾਚਾ ਉਹ ਸ਼ਰਨਜੀਤ ਸਿੰਘ, ਇੱਕ ਉਹ ਮਜਬੀ ਸਿੰਘ ਤੇ ਇੱਕ ਉਹ ਪ੍ਰਤਾਪ ਸਿੰਘ, ਇਹਨਾਂ ਤਿੰਨਾਂ ਨੇ ਘੇਰ ਕੇ ਪਿੱਛੋਂ ਉਹਨਾਂ ਦੀਆਂ ਬਾਹਾਂ ਪਕੜ ਕੇ, ਵਾਲ ਫੜ ਕੇ, ਉਹਨਾਂ ਦੇ ਉੱਪਰ ਤੇਜ਼ ਹਥਿਆਰਾਂ ਦੇ ਨਾਲ, ਗੁੰਡਾਗਰਦੀ ਦੇ ਨਾਲ ਸ਼ਰੇਆਮ ਚੌਂਕ ਦੇ ਵਿੱਚ ਕਤਲ ਕੀਤਾ ਤੇ ਸਾਨੂੰ ਅਜੇ ਤੱਕ ਕੋਈ ਵੀ ਇਨਸਾਫ ਨਹੀਂ ਮਿਲ ਰਿਹਾ।
ਕੋਈ ਪਹਿਲਾਂ ਵੀ ਰੰਜਿਸ਼ ਬਾਜੀ ਸੀ ਉਹਨਾਂ ਦਾ?
ਨਾ ਜੀ, ਕੋਈ ਰੰਜਿਸ਼ਬਾਜੀ ਨਹੀਂ ਕੋਈ ਸਾਡਾ। ਅਸੀਂ ਤਾਂ ਰਹਿੰਦੇ ਬਾਹਰ ਸੀਗੇ। ਅਸੀਂ ਤਾਂ ਪਿਛਲੇ ਸਾਲ 22 ਮਾਰਚ ਨੂੰ ਘਰੇ ਆਏ ਆ ਅਸੀਂ ਤੇ ਫੌਜ ਦੀ ਨੌਕਰੀ ਕਰ ਰਹੇ ਸੀ, ਆਪਦੀ ਡਿਊਟੀ ਤੇ ਰਹਿੰਦੇ ਸੀ, ਸਾਡੀ ਕਿਸੇ ਨਾਲ ਕੋਈ ਗੱਲਬਾਤ ਨਹੀਂ ਸੀ।
ਮਰਡਰ ਪਿੱਛੇ ਕੁਝ ਤਾਂ ਕਾਰਨ ਹੁੰਦਾ ਹੀ ਹੈ ਨਾ ਜੀ।
ਸਾਨੂੰ ਕੋਈ ਕਾਰਨ ਨਹੀਂਗਾ, ਉਹਨਾਂ ਨੇ ਉਹ ਕਿਸੇ ਦੀ ਨਹੀਂ ਸੁਣਦੇ। ਪੂਰਾ ਸਮੈਕ ਦੇ ਨਾਲ ਰੱਜ ਕੇ ਉਹਨੇ ਬੇਰਹਿਮੀ ਦੇ ਨਾਲ ਕਤਲ ਕੀਤਾ, ਕਿਉਂਕਿ ਜਦੋਂ ਮੈਨੂੰ ਪਤਾ ਲੱਗਾ ਗਏ ਆ, ਸਾਰਾ ਮੁਲਕ ਹੀ ਕਹਿ ਰਿਹਾ ਸੀ ਕਿ ਉਹ ਤਿੰਨੇ ਚਾਚਾ ਭਤੀਜਾ ਵਾ, ਉਹਨੇ ਉਹ ਕਤਲ ਕਰਕੇ ਉਹ ਸੁੱਟ ਕੇ ਗਏ ਆ। ਉਹਨਾਂ ਨੇ ਤੇਜ਼ ਹਥਿਆਰਾਂ ਦੇ ਨਾਲ ਬਹੁਤ ਹੀ ਜ਼ਿਆਦਾ ਬੇਰਹਿਮੀ ਦੇ ਨਾਲ, ਬੇਦਰਦੀ ਦੇ ਨਾਲ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, 12 ਵਾਰ ਕੀਤੇ ਆ। ਉਹ ਵੀ ਉਹਨਾਂ ਦਾ ਸ੍ਰੀ ਸਾਹਿਬ ਕੱਢ ਕੇ, ਇੱਕ ਉਹਨਾਂ ਦੇ ਕੋਲ, ਇੱਕ ਨੇ ਸ੍ਰੀ ਸਾਹਿਬ ਕੱਢਿਆ, ਇੱਕ ਨੇ ਖੰਜਰ ਕੱਢਿਆ, ਉਹਨਾਂ ਦੇ ਕੋਲ ਚਾਕੂ ਸੀ ਉਹਨਾਂ ਦਾ, ਤੇ ਜਿਹੜਾ ਮਜਬੀ ਸਿੰਘ ਸੀ ਉਹਨੇ ਵਾਲ ਫੜੇ ਹੋਏ ਸੀ ਤੇ ਬੜੇ ਹੀ ਬੇਰਹਿਮ।
ਹਥਿਆਰ ਵੀ ਇਹਨਾਂ ਦੇ ਆਪਦੇ ਵਰਤੇ ਗਏ, ਸ੍ਰੀ ਸਾਹਿਬ ਇਹਨਾਂ ਦਾ ਹੀ ਵਰਤਿਆ?
ਇਹਨਾਂ ਦਾ ਸ੍ਰੀ ਸਾਹਿਬ ਵਰਤਿਆ ਗਿਆ।
ਇਹਨਾਂ ਦਾ ਹੀ ਵਰਤਿਆ ਗਿਆ।
ਨਾਲ ਇੱਕ ਕਾਚੂ ਵਰਤਿਆ ਗਿਆ, ਇੱਕ ਇਹਨਾਂ ਦਾ ਸ੍ਰੀ ਸਾਹਿਬ ਵਰਤਿਆ ਗਿਆ। ਤੇ ਉਹਨਾਂ ਦਾ ਇਨਸਾਫ ਕੋਈ ਨਹੀਂ ਮਿਲ ਰਿਹਾ, ਕੋਈ ਇੱਥੇ ਆ ਨਹੀਂ ਰਿਹਾ।
ਇਨਸਾਫ ਕਿਉਂ ਨਹੀਂ ਮਿਲ ਰਿਹਾ?
ਇੱਕ ਦਿਨ ਡੀਐਸਪੀ ਆਏ ਸੀ, ਐਸਪੀ ਆਏ ਸੀ, ਕਹਿੰਦੇ ਤੁਸੀਂ ਸੰਸਕਾਰ ਕਰ ਲਓ, ਅਸੀਂ ਤੇ ਦੋ ਬੰਦੇ ਫੜੇ ਆ, ਸ਼ਰਨਜੀਤ ਤੇ ਇੱਕ ਮਜਬੀ ਸਿੰਘ। ਕਹਿੰਦੇ ਆ ਕਿ ਤੁਸੀਂ ਸੰਸਕਾਰ ਕਰ ਲਓ, ਤੀਸਰਾ ਬੰਦਾ ਫੜ ਲਵਾਂਗੇ। ਪਰ ਨਾ, ਜਿੰਨਾ ਚਿਰ ਤੀਸਰਾ ਬੰਦਾ ਫੜ ਕੇ ਸਾਨੂੰ ਗੇਟ ਦੇ ਪਿੱਛੇ ਖਿਲਾਰ ਕੇ ਵਿਖਾ ਨਹੀਂ ਦਿੰਦੇ, ਕਿਉਂਕਿ ਜੇ ਪੁਲਿਸ ਨੇ ਅੱਜ ਤੱਕ 7-8 ਦਿਨ ਹੋ ਗਏ ਕੁਝ ਨਹੀਂ ਕੀਤਾ, ਸਾਨੂੰ ਇਹਨਾਂ ਦੇ ਉੱਤੇ ਕੋਈ ਯਕੀਨ ਨਹੀਂ ਰਿਹਾ ਕਿ ਫੜਨ ਤੀਸਰਾ ਬੰਦਾ ਜਾਂ ਨਾ ਫੜਨ, ਕਿਸੇ ਹੋਰ ਨੂੰ ਫੜ ਕੇ ਆਖ ਦੇਣ ਕਿ ਅਸੀਂ ਤੀਸਰਾ ਬੰਦਾ ਫੜ ਲਿਆਂਦਾ। ਜਿੰਨਾ ਚਿਰ ਖੁਦ ਅਸੀਂ ਆਪਦੀਆਂ ਅੱਖਾਂ ਦੇ ਨਾਲ ਤੀਸਰਾ ਬੰਦਾ ਵੇਖ ਨਹੀਂ ਲੈਂਦੇ, ਓਨਾ ਚਿਰ ਅਸੀਂ ਇੱਥੋਂ ਡੈੱਡ ਬੋਡੀ ਬਿਲਕੁਲ ਨਹੀਂ ਚੁੱਕਾਂਗੇ। ਮੈਂ ਅੱਗੇ ਵੀ ਬਹੁਤ ਪੱਤਰਕਾਰ ਵੀਰ ਆਏ ਆ, ਮੈਂ ਉਹਨਾਂ ਨੂੰ ਇਹੀ ਗੱਲ ਕਹਿੰਦੀ ਆ ਕਿ ਜੇ ਇਹਨਾਂ ਨੂੰ ਇਨਸਾਫ ਨਹੀਂ ਦਵਾਉਣਾ, ਡੀਐਸਪੀ, ਐਸਪੀ ਤੇ ਡੀਸੀ ਤਿੰਨੇ ਜਾਣੇ ਬਾਹਾਂ ਖੜੀਆਂ ਕਰ ਦੇਣ ਕਿ ਅਸੀਂ ਕੁਝ ਨਹੀਂ ਕਰ ਸਕਦੇ। ਮੈਂ ਆਪਣੇ ਦੋਵਾਂ ਬੱਚਿਆਂ ਨੂੰ ਲੈ ਕੇ ਨਾਲ ਹੀ ਆਪ ਵਲਟੋਹਾ ਥਾਣਾ ਦੇ ਅਗਾੜੀ ਸਾਡਾ ਚੌਂ ਜਣਿਆਂ ਦਾ, ਜਿਨ੍ਹਾਂ ਦੇ ਨਾਲ ਹੀ ਅਸੀਂ ਜਿੰਦੀਆਂ ਸੜਾਂਗੇ, ਉਹਨਾਂ ਦੇ ਜ਼ਿੰਮੇਵਾਰ ਡੀਐਸਪੀ, ਡੀਸੀ, ਡਿਪਟੀ ਤੇ ਐਸਐਸਪੀ ਹੋਊਗਾ ਤੇ ਵਲਟੋਹਾ ਥਾਣਾ ਹੋਊਗਾ। ਇਹ ਕੁਛ ਨਹੀਂ ਕਰ ਰਹੇ। ਅੱਜ ਕਿੱਥੋਂ ਕਿੱਥੋਂ ਸੰਗਤ ਪਹੁੰਚੀ ਆ, ਕਿੰਨੇ ਸਾਬਕਾ ਫੌਜੀ ਪਹੁੰਚੇ ਆ, ਕਿੰਨੇ ਪਹੁੰਚੇ ਆ। ਇੱਥੇ ਕੋਈ ਨਾ ਤੋੜ, ਨਾ ਕੋਈ ਐਸਪੀ, ਨਾ ਕੋਈ ਡੀਐਸਪੀ, ਨਾ ਕੋਈ ਇੱਥੇ ਕੋਈ ਚੀਜ਼ ਡੀਸੀ, ਇੱਥੇ ਕੋਈ ਨਹੀਂ ਪਹੁੰਚਿਆ। ਕਾਹਦੇ ਵਾਸਤੇ ਡਿਊਟੀਆਂ ਕਰਦੇ ਆ? ਕਾਹਦੀਆਂ ਤਨਖਾਹਾਂ ਲੈਂਦੇ ਆ? ਸਾਨੂੰ ਦੱਸਣ। ਇਹ ਸਿਰਫ ਇੱਕ ਆਪਣੀਆਂ ਜੇਬਾਂ ਭਰਦੇ ਆ ਸਰਕਾਰ ਕੋਲੋਂ ਵੀ ਪੈਸੇ ਲੈ ਕੇ ਤੇ ਇਹੋ ਜਿਹੇ ਗੰਦੇ ਬੰਦਿਆਂ ਕੋਲੋਂ, ਕੁੱਤੇ ਬੰਦਿਆਂ ਕੋਲੋਂ ਪੈਸੇ ਲੈ ਕੇ ਜੇਬਾਂ ਭਰ ਕੇ ਤੇ ਕਤਲ ਕਰਵਾਉਂਦੇ ਆ।
ਕੀ ਲੱਗਦਾ ਤੁਹਾਨੂੰ, ਕੋਈ ਇਹ ਪ੍ਰਸ਼ਾਸਨ ਤੇ ਦਬਾਅ ਹੈਗਾ ਕੋਈ?
ਦਬਾਅ ਵਾ ਤੇ ਨਹੀਂ ਆਉਂਦਾ। ਜੇ ਇੰਨਾ ਮੁਲਕ ਆ ਗਿਆ ਤਾਂ ਅੱਜ ਉਹ ਕਿਉਂ ਨਹੀਂ ਆਏ ਫਿਰ? ਆਉਣ, ਆਣ ਕੇ ਸਾਡੇ ਨਾਲ ਗੱਲ ਕਰਨ।
ਨਹੀਂ, ਡੀਐਸਪੀ ਸਾਹਿਬ ਤਾਂ ਹੁਣ ਵੀ ਅੰਦਰ ਬੈਠੇ ਹੋਏ ਆ।
ਤੇ ਫਿਰ ਗੱਲ ਕਿਉਂ ਨਹੀਂ ਕਰਦੇ ਆਣ ਕੇ?
ਉਹਨਾਂ ਨੇ ਵਿਸ਼ਵਾਸ ਦਵਾਇਆ ਵੈਸੇ।
ਮੈਨੂੰ ਵਿਸ਼ਵਾਸ ਦੇ ਨਾਲ
ਦੇਖੋ, ਨਾ ਤੇ ਆਪਾਂ ਉਹਨਾਂ ਤੋਂ ਕੁਝ ਲੈਣਾ, ਨਾ ਤੁਹਾਡੇ ਤੋਂ, ਹੈਨਾ?
ਹਾਂ।
ਆਪਾਂ ਇੱਕ ਇਨਸਾਨੀਅਤ ਦੇ ਨਾਤੇ ਗੱਲ ਕਰ ਰਹੇ ਹਾਂ।
ਹਾਂਜੀ।
ਇੱਕ ਤਾਂ ਮਨੁੱਖੀ ਸਰੀਰ ਦੀ ਜਿਹੜੀ ਬੇਕਦਰੀ ਹੋ ਰਹੀ ਹੈ, ਇਹ ਨਹੀਂ ਹੋਣੀ ਚਾਹੀਦੀ। ਇੱਕ ਮਿੰਟ, ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣੋ। ਮੈਂ ਤੁਹਾਡੀ ਸਾਰੀ ਗੱਲ ਸੁਣ ਇੱਕ ਮਿੰਟ, ਮੇਰੀ ਗੱਲ ਸੁਣੋ।
ਹੋ ਗਈ ਵੀਰ ਜੀ।
ਵੇਖੋ, ਐਫਆਈਆਰ ਦੇ ਵਿੱਚ ਤਿੰਨ ਬੰਦੇ ਦੇ ਨਾਂ ਦਰਜ ਹੈ, ਦੋ ਬੰਦੇ ਅਰੈਸਟ ਹੋ ਚੁੱਕੇ ਆ।
ਮੈਨੂੰ ਤੀਸਰੇ ਬੰਦੇ ਤੋਂ ਮੇਰੀ ਗੱਲ ਸੁਣੋ, ਮੈਨੂੰ ਤੀਜੇ ਬੰਦੇ ਤੋਂ ਇੰਨਾ ਖਤਰਾ ਕਿ ਜੇ ਬੇਨਹੱਕ ਬੰਦਾ, ਮੇਰਾ ਆਦਮੀ 6 ਫੁੱਟ ਬੰਦਾ ਵਾ, ਜਿਹਨੂੰ ਚੌਂਕ ਦੇ ਵਿੱਚ ਫੜ ਕੇ ਸ਼ਰੇਆਮ ਕਤਲ ਕੀਤਾ ਤੇ ਪਿੰਡ ਦਾ ਕੋਈ ਬੰਦਾ ਗਾਂਹ ਨਹੀਂ ਡਰਦਾ ਨਹੀਂ ਹੋਇਆ।
ਤੀਜੇ ਦੀ ਛਾਪਾਮਾਰੀ ਹੋ
ਤੇ ਮੇਰੀਆਂ ਦੋ ਛੋਟੀਆਂ ਬੇਟੀਆਂ 16 ਕਿਲੋਮੀਟਰ ਪੜ੍ਹਨ ਜਾਂਦੀਆਂ ਤੇ ਮੈਂ ਘਰ ਦੇ ਵਿੱਚ ਆਪਣੀ ਕੋਠੀ 'ਚ ਇਕੱਲੀ ਨੇ ਰਹਿਣਾ।
ਉਹਨਾਂ ਦਾ ਕੀ ਲੈਣਾ ਵਾ? ਅੱਜ ਮੈਂ ਇੱਥੋਂ ਡੈੱਡ ਬੋਡੀ ਖੜ ਕੇ ਸੰਸਕਾਰ ਕਰਦਾ, ਰਾਤ ਨੂੰ ਸਾਨੂੰ ਮਾਰਨ ਆ ਜਾਣ ਜਾਂ ਮਰਵਾ ਦੇਣ, ਕੌਣ ਜ਼ਿੰਮੇਵਾਰ ਆ? ਐਸਪੀ, ਡੀਐਸਪੀ, ਡੀਸੀ ਆਉਣ, ਲਿਖਤੀ ਰੂਪ ਦੇ ਵਿੱਚ ਜੋ ਵੀ ਗੱਲ ਕਰਨੀ ਆ ਮੇਰੇ ਸਾਹਮਣੇ ਬਹਿ ਕੇ ਕਰਨ।
ਲਿਖਤੀ ਰੂਪ ਚ ਕੀ ਦੇਣ ਤੁਹਾਨੂੰ, ਦੱਸੋ?
ਮੇਰੇ ਨਾਲ ਕੋਈ ਵੀ ਮੈਨੂੰ ਲਿਖਤੀ ਰੂਪ ਨਹੀਂ ਚਾਹੀਦਾ, ਨਾ ਮੈਨੂੰ ਕੋਈ ਪੈਸਾ ਚਾਹੀਦਾ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਮੈਨੂੰ ਤੀਸਰੇ ਬੰਦੇ ਦੀ ਲੋੜ ਆ। ਮੇਰੇ ਨਾਲ
ਅਗਰ ਇਨਸਾਫ ਨਹੀਂ ਮਿਲਦਾ ਤੇ ਗਾਂਹ ਕਿਸ ਤਰ੍ਹਾਂ ਦਾ ਹੋਰ ਵਧੂਗਾ ਸੰਘਰਸ਼?
ਇਨਸਾਫ ਨਹੀਂ ਮਿਲਦਾ ਤੇ ਡੈੱਡ ਬੋਡੀ ਇੱਥੇ ਹੀ ਰਹੂਗੀ, ਭਾਵੇਂ ਬੇਸ਼ੱਕ 2 ਮਹੀਨੇ ਪਈ ਰਵੇ। ਬਾਕੀ ਗੱਲ ਇਹ ਆ, ਇਹਨਾਂ ਨੇ 2 ਦਿਨ ਦਾ ਟਾਈਮ ਮੰਗਿਆ ਸੀ, 2 ਦਿਨ ਲੰਘ ਗਏ, ਅੱਜ ਤੀਸਰੇ ਦਿਨ ਧਰਨਾ ਲੱਗਾ। ਹੁਣ ਮੈਂ ਕਿਸੇ ਵੀ ਸਾਬਕਾ ਫੌਜੀ ਜਾਂ ਕਿਸੇ ਵੀ ਧਰਨੇ ਵਾਲਿਆਂ ਦਾ, ਜੇ ਇਹਨਾਂ ਨੇ ਨਾ ਕੋਈ ਕਦਮ ਚੁੱਕਿਆ ਤੇ ਮੈਂ ਖੁਦ ਕਦਮ ਚੁੱਕੂੰਗੀ, ਉਹ ਵੀ ਆਪਣੀ ਜਾਨ ਦਾ।
ਇਹ ਭੈਣ ਮੇਰੀ ਦੇ ਨਾਲ ਸਾਬਕਾ ਫੌਜੀ ਨੇ, ਇਹ ਕੀ ਕਰਨਗੇ? ਸਾਬਕਾ ਫੌਜੀ ਜਿੱਦਾਂ ਹੁਣ ਸੜਕਾਂ ਤੇ ਆਏ ਆ ਨਾ, ਇਹ ਸੜਕਾਂ ਉਦੋਂ ਐਤਵਾਰ ਨੂੰ ਅਸੀਂ ਸੜਕ ਦੇਖੀ ਸੀ।
ਹਾਂ
ਇੱਕ ਮਾਈਕ ਲਾ ਲਈਏ, ਮਾਈਕ
ਰੁਕ ਜਾਓ, ਰੁਕ ਜਾਓ, ਤੁਸੀਂ ਸਵਾਲ
ਉਹ ਵਾਧੂ ਆ ਰਹੀ, ਆ
ਲਾ, ਮਾਈਕ ਲਾ ਲਈਏ,
ਅਸੀਂ
ਰਹੀ
ਮਾਈਕ ਲਾ।
ਨਾਲ ਆ।
ਆਵਾਜ਼, ਆ ਰਹੀ ਆਵਾਜ਼, ਬੋਲੀ ਜਾਓ।
ਹਾਂ, ਇਹ ਪੁਲਿਸ ਥੋੜਾ ਵਾ ਕਿ ਪੁਲਿਸ ਥੋੜਾ ਵਾ ਕਿ ਕੋਈ ਇਹਨਾਂ ਦੇ ਪਿੱਛੇ ਨਹੀਂ ਤੁਰੂਗਾ। ਵਾਧੂ ਸਾਬਕਾ ਫੌਜੀ ਮੇਰੇ ਪਿੱਛੇ ਆ, ਮੇਰੇ ਵੀਰਾਂ ਨੂੰ ਅੱਜ ਬਹੁਤ ਮੇਰੇ ਸਿਰ ਤੇ ਹੱਥ ਰੱਖ ਕੇ ਸਾਥ ਦਿੰਦੇ।
ਅਸੀਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਪ੍ਰਗਟ ਸਿੰਘ
ਮੈਡਮ ਜੀ, ਤੁਹਾਡੇ ਕਰਕੇ ਆਇਆ, ਅਸੀਂ ਤੁਹਾਡੀ ਸੁਣਨੀ ਆਇਆ
ਹਾਂ
ਪਟਿਆਲਾ, ਜਿਨ੍ਹਾਂ
ਨਾ।
ਹਾਂ।
ਨੇ ਕਰਨਲ ਬਾਠ ਨੂੰ ਇਨਸਾਫ ਦਵਾਇਆ ਸੀ, ਉਹ ਅੱਜ ਧਰਨੇ 'ਤੇ ਪਹੁੰਚ ਚੁੱਕੇ ਆ। ਮੈਡਮ ਬਾਠ ਤੱਕ ਗੱਲ ਆ, ਢਿੱਲੋਂ ਸਾਹਿਬ ਤੱਕ ਗੱਲ ਆ, ਇੱਕ ਤੋਂ ਇੱਕ ਵਕੀਲ ਸਾਡੇ ਸੰਪਰਕ ਦੇ ਵਿੱਚ ਆ ਤੇ ਔਰ ਅਸੀਂ ਸੜਕ ਦੇ ਉੱਤੇ ਉਹਨੂੰ ਗ੍ਰਿਫਤਾਰ ਕਰਾਉਣਾ ਆ। ਨਹੀਂ ਤੇ ਜਿੱਦਾਂ ਫੱਕਰ ਸਾਹਿਬ ਨੇ ਕਿਹਾ ਆ, ਸਾਨੂੰ ਸਾਬਕਾ ਫੌਜੀਆਂ ਨੂੰ ਆਦੇਸ਼ ਦੇਣ ਕਿ ਉਹਨੂੰ ਸ਼ੂਟ ਕਰੋ ਜਿੱਥੇ ਮਿਲਦਾ ਆ। ਜੇ ਉਹਨਾਂ ਨੂੰ ਨਹੀਂ ਲੱਭਦਾ ਤੇ ਅਸੀਂ ਉਹਨੂੰ ਸ਼ੂਟ ਕਰਾਂਗੇ ਜਿੱਥੇ ਵੀ ਕੋਈ ਲੱਭਾ। ਸਾਬਕਾ ਫੌਜੀ ਆਪਣੀਆਂ ਡਿਊਟੀਆਂ ਨਿਭਾਉਂਦੇ ਆਇਆ, ਨਿਭਾਉਣਗੇ। ਔਰ ਇੱਕ ਮੁਲਜ਼ਮ ਫੜਨ ਤੇ ਇਹਨਾਂ ਨੂੰ ਇੰਨਾ ਟਾਈਮ ਲੱਗ ਰਿਹਾ ਆ। ਕਿਸੇ ਮੰਤਰੀ ਦਾ ਕੋਈ ਕਾਲਾ ਹੋ ਜਾਏ, ਅਗਲੇ ਦਿਨ ਉਹ ਮੁਲਜ਼ਮ ਨੂੰ ਲੱਭ ਕੇ ਪੇਸ਼ ਕਰ ਦਿੰਦੇ ਆ, ਉਦੋਂ ਕੀ ਹੋ ਜਾਂਦਾ? ਇਹ ਭੈਣ ਦਾ ਕੋਈ ਦਰਦ ਨਹੀਂਗਾ, ਸਾਬਕਾ ਫੌਜੀ ਗੁਰਭੇਜ ਸਿੰਘ ਦੇ ਪਰਿਵਾਰ ਦਾ ਕੋਈ ਦਰਦ ਨਹੀਂਗਾ। ਆ ਸਾਬਕਾ ਫੌਜੀ ਇੰਨੇ ਇਕੱਠੇ ਹੋਏ ਆ, ਇਹਨਾਂ ਦਾ ਕੋਈ ਦਰਦ ਨਹੀਂਗਾ ਸਰਕਾਰਾਂ ਨੂੰ। ਔਰ ਤੁਸੀਂ ਕਹਿੰਦੇ ਡੀਐਸਪੀ, ਡੀਐਸਪੀ ਲੈਵਲ ਦੀ ਗੱਲ ਨਹੀਂ ਰਹਿ ਗਈ ਹੁਣ, ਡੀਜੀਪੀ ਲੈਵਲ ਦੀ ਤੇ ਮੁੱਖ ਮੰਤਰੀ ਲੈਵਲ ਦੀ ਜਾਂ ਪ੍ਰਧਾਨ ਮੰਤਰੀ ਦੇ ਨਾਂ ਦੀ ਲੈਵਲ ਦੀ ਗੱਲ ਰਹਿ ਗਈ ਆ। ਇਹ ਛੋਟੀਆਂ ਮੋਟੀਆਂ ਗੱਲਾਂ ਨਹੀਂ ਆ ਵੀਰ ਜੀ। ਡੀਐਸਪੀ ਤੇ ਹੁਣ ਵਿਚਾਰਾ ਅੰਦਰ ਬੈਠਾ ਆ, ਉਹ ਅੰਦਰ ਤੱਕ ਆ ਰਿਹਾ ਆ, ਜਾ ਰਿਹਾ ਆ, ਲੇਕਿਨ ਉਤਲੇ ਲੈਵਲ ਦੀ ਗੱਲ ਆ ਵੀਰ ਜੀ, ਜੋ ਵੱਡਾ ਘਪਲਾ ਆ, ਜਿਹਦੀ ਪੈਲੀ ਇੰਨੀ ਆ, ਪੈਸਾ ਇੰਨਾ ਆ, ਉਹ ਪੈਸੇ ਨਾਲ ਲੋਕਾਂ ਦੀ ਜ਼ਮੀਨ ਹੜੱਪ ਕਰਨਾ ਚਾਹੁੰਦਾ ਆ। ਇਹ ਅਸੀਂ ਨਹੀਂ ਹੋਣ ਦੇਣਾ। ਖਾਸ ਕਰ ਅਸੀਂ ਸਾਬਕਾ ਫੌਜੀ ਨਾਲ ਤਾਂ ਕਤਈ ਨਹੀਂ ਹੋਣ ਦੇਣਾ। ਬੋਲੇ ਸੋ ਨਿਹਾਲ।
ਸਭ ਤੋਂ ਵੱਡੀ ਗੱਲ ਇੱਕ ਹੋਰ ਹੈ ਜੀ, ਬਿਨਾਂ ਪੋਲੀਟੀਕਲ ਸ਼ਹਿ ਤੋਂ ਐਡਾ ਵੱਡਾ ਕਾਂਡ ਕਰਕੇ ਕੋਈ ਬੰਦਾ ਛੁਪ ਨਹੀਂ ਸਕਦਾ। ਜੇ ਉਹ ਬੰਦਾ ਲੁਕਿਆ ਨਾ, ਪੋਲੀਟੀਕਲ ਸ਼ਹਿ ਤੋਂ ਬਗੈਰ ਨਹੀਂ ਲੁਕ ਸਕਦਾ। ਉਹ ਜ਼ਰੂਰ ਉਹਦੇ ਪਿੱਛੇ ਕੋਈ ਨਾ ਕੋਈ ਪਾਵਰਾਂ ਵਾ ਜਿਨ੍ਹਾਂ ਨੇ ਉਹਨੂੰ ਲੁਕਾ ਕੇ ਰੱਖਿਆ। ਬਿਲਕੁਲ ਕੱਲਾ ਬੰਦਾ ਐਡਾ ਵੱਡਾ ਕਤਲੇਆਮ ਕੀਤਾ ਹੋਵੇ, 302 ਦਾ ਪਰਚਾ ਹੋਵੇ ਤੇ ਅਪਰਾਧੀ ਸ਼ਰੇਆਮ ਲੁਕ ਜੇ, ਪੁਲਿਸ ਪ੍ਰਸ਼ਾਸਨ, ਪੂਰੇ ਜ਼ਿਲ੍ਹੇ ਦੀ ਪੁਲਿਸ ਉਹਨੂੰ ਫੜ ਨਾ ਸਕੇ, ਡੀਜੀਪੀ ਤੱਕ ਗੱਲ ਹੋਵੇ ਤੇ ਫਿਰ ਵੀ ਨਾ ਫੜਿਆ ਜਾਵੇ। ਬਿਲਕੁਲ ਪੋਲੀਟੀਕਲ ਸ਼ਹਿ ਆ, ਕਿਸੇ ਨਾ ਕਿਸੇ ਪੋਲੀਟੀਕਲ ਬੰਦੇ ਦੀ ਛਤਰ ਛਾਇਆ ਦੇ ਹੇਠ ਲੁਕਿਆ ਪਿਆ।
ਇੱਕ ਤੁਸੀਂ ਡੀਐਸਪੀ ਕਹਿ ਰਹੇ ਨਾ ਅੰਦਰ ਆ ਰਹੇ ਤੇ ਜਾ ਰਿਹਾ, ਡੀਐਸਪੀ ਤੱਕ ਤੇ ਐਸਐਚਓ ਲੈਵਲ ਦਾ ਸਾਰਾ ਇੱਕ ਘਪਲਾ ਜੇ, ਇਹ ਤੋਂ ਉੱਤੇ ਕੁਝ ਨਹੀਂ ਹੈਗਾ। ਇਹਨਾਂ ਸਾਰਿਆਂ ਨੇ ਸਾਰਾ ਮਿਲੀ ਭੁਗਤ ਕਰਕੇ ਉਹ ਬੰਦੇ ਨੂੰ ਅੰਡਰਗਰਾਉਂਡ ਕੀਤਾ ਵਾ, ਉਹਨੂੰ ਰਾਉਂਡ ਅਪ ਕਰਨਾ ਚਾਹੀਦਾ ਵਾ। ਰਾਉਂਡ ਅਪ ਜਿੰਨਾ ਚਿਰ ਨਹੀਂ ਹੁੰਦਾ, ਉਹ ਸਾਡੀ ਭੈਣ ਨੇ ਤੁਹਾਨੂੰ ਦੱਸ ਦਿੱਤਾ ਵਾ।
ਪ੍ਰਸ਼ਾਸਨ ਕਹਿ ਰਿਹਾ ਅਸੀਂ ਛਾਪੇਮਾਰੀ ਕਰ ਰਹੇ ਹਾਂ
ਤੁਸੀਂ ਕਹਿ ਰਹੇ ਨਾ ਬੇਅਦਬੀ ਹੋ ਰਹੀ ਆ, ਬੇਅਦਬੀ ਉਦੋਂ ਨਹੀਂ ਹੋ ਰਹੀ ਜਦੋਂ ਚੌਂਕ ਦੇ ਵਿੱਚ ਸਾਬਕਾ ਸੈਨਿਕ ਨੂੰ ਅਸੀਂ ਕਿੱਥੋਂ ਚੀਨ ਦੀਆਂ ਸਰਹੱਦ।
ਯਾਰ। ਮੈਂ ਇਨਸਾਨੀਅਤ ਦੇ ਨਾਤੇ ਕਹਿ ਰਿਹਾ ਨਾ ਬਾਈ ਜੀ, ਮੈਂ ਇਨਸਾਨੀਅਤ ਦੇ ਨਾਤੇ ਕਹਿ ਰਿਹਾ, ਸਾਡਾ ਵੀ ਕੁਝ ਲੱਗਦਾ, ਚਾਚਾ ਤਾਇਆ ਲੱਗਦਾ, ਉਹ
ਨਹੀਂ ਨਹੀਂ, ਤੁਸੀਂ ਕਹਿ ਰਹੇ ਸੀ ਹੁਣ ਨਹੀਂ, ਇਨਸਾਨੀਅਤ ਕੁਛ ਨਹੀਂ ਆ। ਦੇਖੋ, ਅਸੀਂ ਵੀ ਅਸੀਂ ਵੀ ਸਮਝਦੇ ਹਾਂ ਕਿ ਉਹ ਬੇਅਦਬੀ ਹੋ ਰਹੀ ਆ, ਪਰ ਬੇਅਦਬੀ ਤੋਂ ਪਹਿਲਾਂ ਸਾਨੂੰ ਇਨਸਾਫ ਬੇਕਦਰੀ, ਸਭ ਤੋਂ ਪਹਿਲਾਂ ਇਨਸਾਫ, ਇਨਸਾਫ ਚਾਹੀਦਾ ਨੂੰ।
ਮੈਂ ਬੇਅਦਬੀ ਨਹੀਂ ਕਿਹਾ, ਮੈਂ ਬੇਕਦਰੀ ਕਿਹਾ।
ਕਿੱਥੋਂ ਕਿੱਥੋਂ ਇਹ ਇਨਸਾਨ, ਇਹ ਸਾਡਾ ਭਰਾ ਜਿਹੜਾ ਚਾਈਨਾ ਦੇ ਬਾਰਡਰ ਤੋਂ ਬਚ ਕੇ ਆਇਆ ਹੋਊਗਾ, ਪਾਕਿਸਤਾਨ ਦੀ ਲੜਾਈ ਤੋਂ ਬਚ ਕੇ ਆਇਆ ਹੋਊਗਾ, ਪਰ ਆਪਣੇ ਘਰ ਦੇ ਵਿੱਚ ਜੇਕਰ ਉਹ ਬੰਦਾ ਮਾਰਿਆ ਜਾਂਦਾ ਵਾ ਤੇ ਫਿਰ ਉਹ ਇੱਕ ਦਾ ਰਾਜ ਆ। ਇਹ ਕਹਿ ਰਹੇ ਕਿ ਇਹ ਫੌਜੀ ਜਿਹੜੇ ਵਾ ਇਹਨੂੰ ਰੰਗਤ ਦੇ ਰਿਹਾ। ਮੈਂ ਕਹਿੰਦਾ ਕਿ ਜਿਸ ਤਰ੍ਹਾਂ ਹੁਣ ਇਹ ਫੌਜੀ ਇਕੱਠੇ ਹੋ ਰਿਹਾ, ਆਉਣ ਵਾਲੇ ਸਮੇਂ 'ਚ ਇਕੱਠੇ ਹੋ ਗਏ ਤੇ ਰਾਜ ਹੀ ਫੌਜੀਆਂ ਦਾ ਹੋ ਜਾਏਗਾ ਔਰ ਫਿਰ ਵੇਖਦੇ ਆ ਕਿ ਕੌਣ ਕਿੱਦਾਂ ਕੀ ਕਰਦਾ ਵਾ।
ਅੱਜ ਤੋਂ ਪਹਿਲਾਂ ਸਾਬਕਾ ਫੌਜੀ ਇਕੱਠੇ ਨਹੀਂ ਸੀ, ਉਦੋਂ ਕੱਲੇ ਕੱਲੇ ਫੌਜੀ ਨੂੰ ਦਬਾਉਣਾ ਬੜਾ ਆਸਾਨ ਸੀਗਾ, ਬੜੇ ਜ਼ੁਲਮ ਹੁੰਦੇ ਰਹੇ ਆ ਸਾਬਕਾ ਫੌਜੀਆਂ ਦੇ। ਪਰ ਅੱਜ ਅਸੀਂ ਫੌਜੀ ਕੱਲੇ ਨਹੀਂ ਹੈਗੇ, ਅੱਜ ਸਾਡੀਆਂ ਯੂਨੀਅਨਾਂ ਬਣ ਚੁੱਕੀਆਂ, ਅਸੀਂ ਇਕਜੁੱਟ ਹੋ ਚੁੱਕੇ ਹਾਂ, ਅਸੀਂ ਜਾਗ ਚੁੱਕੇ ਹਾਂ। ਇਹੋ ਜਿਹੇ ਇੰਸੀਡੈਂਟ ਸਾਡੇ ਨਾਲ ਜਦੋਂ ਵੀ ਹੁੰਦੇ ਆ, ਅਸੀਂ ਉਦੋਂ ਨਿੱਖਰ ਕੇ ਬਾਹਰ ਆਉਂਦੇ ਆ, ਉਦੋਂ ਅਸੀਂ ਜਾਗਦੇ ਆ। ਇਹ ਗੁਰਭੇਜ ਸਿੰਘ ਨੇ ਸਾਨੂੰ ਹੋਰ ਜਗਾਇਆ, ਸਾਡਾ ਭਰਾ ਜਾਂਦੇ ਵਾਰ ਸਾਨੂੰ ਜਗਾ ਗਿਆ। ਸਾਡੀ ਇੰਨੀ ਪਾਵਰ, ਸਾਡੇ ਇੰਨੇ ਸਾਬਕਾ ਫੌਜੀ ਅੱਜ ਇਕੱਠੇ ਆ। ਅੱਜ ਅਸੀਂ ਇਕੱਠੇ ਹੋ ਕੇ ਉਹਨਾਂ ਦਾ ਅਸੀਂ ਇਨਸਾਫ ਲੈਣਾ ਵਾ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਮਾਜ ਨੂੰ ਵੀ ਸੇਧ ਦੇਣੀ ਆ ਕਿ ਸਾਬਕਾ ਫੌਜੀ ਹੁਣ ਪਹਿਲਾਂ ਵਾਂਗੂ ਇਕੱਲੇ ਇਕੱਲੇ ਨਹੀਂ ਰਹੇ। ਜੇ ਤੁਸੀਂ ਸਾਡੇ ਤੇ ਜ਼ੁਲਮ ਕਰੋਗੇ ਤੇ ਅਸੀਂ ਜ਼ੁਲਮ ਦਾ ਮੂੰਹ ਤੋੜ ਜਵਾਬ ਦੇਵਾਂਗੇ। ਉਹ ਜ਼ੁਲਮ ਦੇ ਖਿਲਾਫ ਅਸੀਂ ਡਟੇ ਰਵਾਂਗੇ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ।
ਬੜੀ ਤਗੜੀ ਬੇਨਿਆਈ ਹੋ ਰਹੀ ਆ, ਸਰਕਾਰ ਵੀ ਕਰ ਰਹੀ ਆ। ਉਹਨੇ ਦਰਿੰਦੇ ਨੇ ਤੇ ਜੋ ਕਰ ਹੀ ਦਿੱਤਾ, ਕਰ ਦਿੱਤਾ। ਹੁਣ ਸਰਕਾਰ ਇਹਨਾਂ ਨੂੰ ਫੈਸਲਾ ਦੇ ਕੇ ਵੇਖੋ, ਛੋਟੀਆਂ ਛੋਟੀਆਂ 5-5, 7-7 ਸਾਲ ਦੀਆਂ ਬੱਚੀਆਂ ਇਹ ਸਕੂਲ ਜਾਂਦੀਆਂ, ਜਿੱਦਾਂ ਭੈਣ ਨੇ ਕਿਹਾ, ਇਹਨਾਂ ਦੀ ਕੋਈ ਸੇਫਟੀ ਨਹੀਂ ਗੀ ਸਕੂਲ ਜਾਣਾ ਔਰ ਆਉਣਾ। ਜਦੋਂ ਇੱਕ ਫੌਜੀ ਨੂੰ, ਜਿਹਨੂੰ ਕਿ ਲੜਾਈ ਦੀ ਟ੍ਰੇਨਿੰਗ ਹੁੰਦੀ ਆ, ਉਹਨੂੰ ਦਰਿੰਦਿਆਂ ਨੇ ਕਾਬੂ ਕਰਕੇ ਉਹਦਾ ਕਤਲ ਕਰ ਦਿੱਤਾ ਗਿਆ ਤੇ ਸਾਡਾ ਗੁਰਭੇਜ ਸਿੰਘ ਦਾ ਪਰਿਵਾਰ ਉਦੋਂ ਤੱਕ ਸੇਫ ਨਹੀਂ ਆ ਜਦੋਂ ਤੱਕ ਉਹਦੀ ਗ੍ਰਿਫਤਾਰੀ ਦਰਿੰਦੇ ਦੀ ਜਿਹੜਾ ਬਾਹਰ ਆ ਨਹੀਂ ਹੋ ਜਾਂਦੀ। ਠੀਕ ਆ, ਦੋਵਾਂ ਬੰਦਿਆਂ ਦਾ ਫੜਿਆ ਪੁਲਿਸ ਨੇ, ਉਹਦਾ ਅਸੀਂ ਧੰਨਵਾਦ ਕਰਦੇ ਆ। ਲੇਕਿਨ ਜਿੱਦਾਂ ਤੁਸੀਂ ਕਹਿ ਰਹੇ ਜੋ ਲਾਸ਼ ਦੀ ਬੇਅਦਬੀ ਹੋ ਰਹੀ ਆ, ਇਹ ਤੋਂ ਵੱਧ ਕੀ ਬੇਅਦਬੀ ਹੋਣੀ ਆ ਜਿਹੜੀ ਆ ਸਰਕਾਰ ਕਰਾ ਰਹੀ ਬੇਅਦਬੀ? ਕੋਈ ਉਹ ਨਹੀਂ ਕਰਾ ਰਿਹਾ। ਸਰਕਾਰ ਉਹਨੂੰ ਬੰਦੇ ਨੂੰ ਫੜੇ। ਅਸੀਂ ਭੈਣ ਨੂੰ ਕਵਾਂਗੇ, ਮਾਤਾ ਆਪਣੀ ਨੂੰ ਕਵਾਂਗੇ ਵੀ ਆਪਾਂ ਸੰਸਕਾਰ ਕਰ ਦਈਏ ਤੇ ਕਰਾਂਗੇ ਸੰਸਕਾਰ, ਤੇ ਸਾਬਕਾ ਫੌਜੀ ਸਾਰੇ ਇਕੱਠੇ ਹੋ ਕੇ ਪਰਿਵਾਰ ਦੇ ਨਾਲ ਰਲ ਕੇ ਹੀ ਸੰਸਕਾਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਦ ਦੱਸ ਦਿਓ।
ਬੋਲੋ ਮਾਤਾ ਜੀ।
ਬੇਟੇ ਦਾ ਦਰਦ ਦੱਸ ਦਿਓ ਜ਼ਿਆਦਾ।
ਤੁਹਾਡਾ ਬੇਟਾ ਸੀਗਾ?
ਹਾਂਜੀ, ਮੈਂ ਤਾਂ ਬੇਟੇ ਬਿਨੋਂ ਬਚਦੀ ਨਹੀਂ ਸਕੜੀ ਵੀ। ਮੇਰਾ ਬੇਟਾ ਬਹੁਤ ਨੇਕ ਸੀ, ਬਹੁਤ। ਮੇਰਾ ਬੇਟਾ ਬਹੁਤ ਹੀ ਬਾਣੀ ਪੜ੍ਹਦਾ ਰਿਹਾ ਫੌਜ ਦੇ ਵਿੱਚ, ਬਹੁਤ ਹੀ ਗੁਰੂ ਗ੍ਰੰਥ ਸਾਹਿਬ ਸਾਰਾ ਪੜ੍ਹਦਾ ਰਿਹਾ ਮੇਰਾ ਬੇਟਾ। ਮੇਰਾ ਬੇਟਾ ਦਿਲ ਦਾ ਖੋਟਾ ਖਚਰਾ ਨਹੀਂ ਸੀ, ਹਰ ਕਿਸੇ ਨੂੰ ਜਾਨ ਵੀ ਦੇਣ ਨੂੰ ਤਿਆਰ ਸੀ। ਉਹਨੇ ਕੋਲ ਪੈਸਾ ਵੀ ਨਹੀਂ ਜਮ੍ਹਾਂ ਇੰਨਾ ਕੀਤਾ, ਗਰੀਬਾਂ ਦੀ ਵੀ ਸਹਾਇਤਾ ਬਹੁਤ ਕਰਦਾ ਸੀ। ਪਰ ਅੱਜ ਮੈਨੂੰ ਬੇਟੇ ਦਾ ਬਹੁਤ ਦੁੱਖ ਆ। ਪ੍ਰਤਾਪ ਸਿੰਘ ਦੋਸ਼ੀ ਜਿਹੜਾ ਹੈ, ਉਹ ਫੜਿਆ ਜਾਵੇ, ਉਹ ਆ ਜੇ, ਉਹ ਸਾਡੀਆਂ ਅੱਖਾਂ ਅੱਗੇ ਦਿਸ ਪਏ ਤੇ ਅਸੀਂ ਬੇਟੇ ਦਾ ਸਤਿਕਾਰ ਕਰੀਏ। ਅਸੀਂ ਮੈਂ ਤਾਂ ਬੇਟੇ ਬਿਨੋਂ ਮੈਂ ਤਾਂ ਬੱਚਿਆਂ ਨੂੰ ਕਦੀ ਚਪੇੜ ਵੀ ਨਹੀਂ ਸੀ ਲਾਈ, ਜਿਹੜਾ ਮੈਨੂੰ ਪੁੱਤ ਵੇਖ ਕੇ ਤੇ ਮੈਨੂੰ ਹਨੇਰ ਪੈ ਗਿਆ।
ਸਾਰੇ ਸੇਫ ਨਹੀਂ ਹੈਗੇ।
ਮੇਰਾ ਬੱਚਾ ਕਿਤੇ ਥਾਂ ਥਾਂ ਤੋਂ ਮਿਹਨਤ ਦਿੱਤਾ ਹੈ ਤੇ ਮੈਂ ਤਾਂ ਬੱਚੇ ਨੂੰ ਵੇਖ ਕੇ ਉਦਣ ਦੀ ਇੰਨੀ ਕਮਲੀ ਹੋਈ ਫਿਰਦੀ ਆ। ਮੇਰੇ ਪੁੱਤ ਦਾ ਇਨਸਾਫ ਮਿਲਣਾ ਚਾਹੀਦਾ।
ਕੀ ਇਨਸਾਫ ਚਾਹੁੰਦੇ ਹੋ?
ਪ੍ਰਤਾਪ ਨੂੰ ਫੜਨਾ ਚਾਹੀਦਾ। ਅਸੀਂ ਹੁਣ ਉਹਨੂੰ ਸਰਪੰਚ ਨਹੀਂ ਆਖਣਾ, ਉਹ ਪ੍ਰਤਾਪ ਹੀ ਅਸੀਂ।
ਇਹ ਮੌਜੂਦਾ ਸਰਪੰਚ ਨੇ?
ਹਾਂਜੀ।
ਪਹਿਲਾਂ ਕਿਤੇ ਪੁਰਾਣੀਆਂ ਸਰਕਾਰਾਂ ਦੇ ਟਾਈਮ ਰਿਹਾ ਆ, ਵਿੱਚ ਡਿਬੇਟ ਦੇਣ ਲੱਗਿਆ ਹੋ ਜਾਂਦਾ ਸਰਪੰਚ, ਪੁਰਾਣੀਆਂ ਸਰਕਾਰਾਂ ਦੇ ਟਾਈਮ ਸਰਪੰਚ ਰਿਹਾ।
ਇੱਕ ਪਾਰਟੀ ਛੱਡ ਕੇ
ਉਹ ਸਾਬਕਾ ਲੱਗ ਜਾਂਦਾ, ਸਾਬਕਾ ਐਵੇਂ ਲਾਈ ਜਾਂਦੇ ਆ। ਮੈਂ ਤੇ ਇਹ ਗੱਲ ਕਹੂੰਗਾ ਵੀ ਜਿਹੜਾ ਦਰਿੰਦਾ ਐਡੀ ਵੱਡੀ ਕਾਰਵਾਈ ਕਰ ਸਕਦਾ ਪਰਿਵਾਰ ਨਾਲ, ਉਹ ਸਰਪੰਚ, ਸਾਬਕਾ ਸਰਪੰਚ ਕੀ, ਉਹ ਇਸ ਪਿੰਡ ਦਾ ਵਾਸੀ ਹੋਣ ਦਾ ਹੱਕਦਾਰ ਨਹੀਂ ਆ। ਮੈਂ ਕਹਿੰਦਾ ਵੀ ਅਗਰ ਪਿੰਡ ਪੂਰਾ ਲੋੜ ਲਵੇ, ਉਸ ਬੰਦੇ ਨੂੰ ਰਿਹਾ ਹੋਣ ਤੋਂ ਬਾਅਦ ਵੀ ਪਿੰਡ ਦੇ ਵਿੱਚ ਵੜਨ ਨਹੀਂ ਦੇਣਾ ਚਾਹੀਦਾ। ਕਿਉਂ ਇੰਨੀ ਦਰਿੰਦਗੀ, ਇੰਨੀ ਮਾੜੀ ਹਰਕਤ ਇੱਕ ਫੌਜੀ ਦੇ ਨਾਲ। ਬਾਕੀ ਫੌਜੀ ਦੇ ਤੜ ਤੇ ਖੜੇ ਆ ਸਾਬਕਾ ਫੌਜੀ। ਆ ਵੇਖੋ, ਸਰਵਿਸ ਵਾਲੇ ਫੌਜੀ ਵੀ ਅਸੀਂ ਬੁਲਾ ਰਹੇ ਆ, ਉਹਦੀ ਜੁੱਟ ਸਾਰੀ ਆਊਗੀ ਇੱਥੇ, ਸੰਸਕਾਰ ਤੇ ਵੀ ਆਉਣਾ ਆ, ਸਾਰਿਆਂ ਨਾਲ ਕੰਟੈਕਟ ਆ, ਸਾਰੇ ਫੌਜੀ ਸਾਬਕਾ ਵੀ ਆਉਣਗੇ, ਹਾਜ਼ਰ ਫੌਜੀ ਵੀ ਆਉਣਗੇ। ਇੱਥੇ ਗੁਰਦੀਪ ਸਿੰਘ ਢਾਂਡਾ ਨੇ ਧਰਨਾ ਲਾਇਆ, ਸਾਰੇ ਫੌਜੀ ਤਾਂ ਉਹ ਧਰਨੇ ਦਾ ਸਾਥ ਦੇ ਰਿਹਾ ਤੇ ਜਗ੍ਹਾ ਜਗ੍ਹਾ ਤੋਂ ਦੁਨੀਆ ਆ ਰਹੀ ਆ। ਖਾਸ ਕਰ ਤੁਹਾਨੂੰ ਮੈਂ ਪਹਿਲਾਂ ਕਿਹਾ, ਪ੍ਰਗਟ ਸਿੰਘ ਪਟਿਆਲਾ ਧਰਨੇ 'ਚ ਮੌਜੂਦ ਆ, ਜਿਹਨੇ ਕਰਨਲ ਬਾਠ ਦੀ ਲੜਾਈ ਲੜੀ ਸੀ ਤੇ ਉਹਨੂੰ ਇਨਸਾਫ ਦਵਾਇਆ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ ਸਾਹਿਬ।
ਹਾਂਜੀ ਸਰ।
ਮ੍ਰਿਤਕ ਜਿਹੜੇ ਤੁਹਾਡੇ ਕੀ ਲੱਗਦੇ?
ਮੇਰਾ ਬਿਗ ਬ੍ਰਦਰ ਸੀ। ਅੱਛਾ। ਵੱਡੇ ਭਰਾ। ਹਾਂਜੀ।
ਜਿਸ ਤਰ੍ਹਾਂ ਕੋਈ ਕਾਰਨ ਸਾਹਮਣੇ ਨਹੀਂ ਆਇਆ, ਭੈਣ ਜੀ ਨੇ ਵੀ ਕਿਹਾ ਵੀ ਕੋਈ ਸਾਡੀ ਕੋਈ ਰੰਜਿਸ਼ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ, ਕੀ ਲੱਗਦਾ ਤੁਹਾਨੂੰ ਪਰਿਵਾਰ ਵਾਲੇ?
ਸਰ, ਅਸੀਂ ਕਿਸੇ ਨਾਲ ਵੀ ਕੋਈ ਵੈਰ ਨਹੀਂ ਰੱਖਿਆ। ਪਿੰਡ 'ਚ ਵੀ ਅਸੀਂ ਗੁਰੂ ਘਰ ਦੀ ਸੇਵਾ ਕਰਨ ਵਾਲੇ ਬੰਦੇ ਆ, ਅੰਮ੍ਰਿਤਧਾਰੀ ਪਰਿਵਾਰ ਆ, ਸਾਰਾ ਹੀ ਪਰਿਵਾਰ। ਗੁਰਭੇਜ ਸਿੰਘ ਵੀ ਜਨਮ ਤੋਂ ਲੈ ਕੇ ਹੀ ਅਸੀਂ ਸਾਰੇ ਪਰਿਵਾਰ ਨੇ ਅੰਮ੍ਰਿਤ ਛਕਿਆ, ਠੀਕ ਆ ਜੀ। ਅਸੀਂ ਚਾਰ ਭੈਣ ਭਰਾ ਵਾਂ ਤੇ ਸਾਡੇ ਫਾਦਰ ਸਾਹਿਬ ਵੀ ਗੁਰੂ ਸਾਹਿਬ ਨੂੰ ਮੰਨਣ ਵਾਲੇ ਸੀ, ਅੰਮ੍ਰਿਤ ਛਕਿਆ ਸੀ ਉਹਨਾਂ ਨੇ ਤੇ 2010 ਦੇ ਵਿੱਚ ਉਹਨਾਂ ਦਾ ਹਾਰਟ ਅਟੈਕ ਨਾਲ ਮਤਲਬ ਡੈਥ ਹੋ ਗਈ ਸੀ। ਉਹਨਾਂ ਨੂੰ ਵੀ ਇਹ ਮਤਲਬ ਦੁਖੀ ਕਰਦੇ ਸੀ, ਐਵੇਂ ਸਿਆਸਤਾਂ ਤੇ ਪਾਰਟੀਆਂ ਬਾਜ਼ੀਆਂ, ਐਵੇਂ ਨਜਾਇਜ਼ ਹੀ ਮਤਲਬ ਸਾਨੂੰ ਦੁਖੀ ਕਰਦੇ ਸੀ ਕਿ ਇਹਨਾਂ ਨੂੰ ਮਾੜਿਆਂ ਨੂੰ ਇਹਨਾਂ ਦਾ ਗਲ ਘੁੱਟੀਏ ਤੇ ਇਹ ਜਿਹੜੇ ਸਾਡੇ ਤਲਵੇ ਚੱਟਣ, ਸਾਡੇ ਪਿੱਛੇ ਰਹਿਣ ਤੇ ਜੋ ਅਸੀਂ ਕਰੀਏ ਕਹੀਏ ਵੀ ਆਪਦੀ ਮਰਜ਼ੀ ਨਾਲ ਇਹਨਾਂ ਨੂੰ ਚਲਾਈਏ। ਉਹ ਸਾਰੇ ਪਿੰਡ ਨੂੰ ਹੀ ਆਪਦੀ ਮਰਜ਼ੀ ਨਾਲ ਆਪਦੀ ਲੱਤ ਥੱਲਿਓਂ ਦੀ ਲੰਘਾਉਣ ਵਾਲੇ ਬੰਦੇ ਵੀ ਜੋ ਸਾਡੇ ਮਗਰ ਤੁਰਿਆ ਫਿਰਦਾ ਉਹ ਸਹੀ ਆ ਤੇ ਜਿਹੜਾ ਸਾਡੇ ਮਗਰ ਨਹੀਂ ਤੁਰਦਾ ਉਹ ਗਲਤ ਆ, ਤੇ ਅਸੀਂ ਦੂਜਿਆਂ ਨੂੰ ਸਾਨੂੰ ਜਿਊਣ ਨਹੀਂ ਦਿੰਦੇ।
ਇਹ ਸਾਰਾ ਪਾਰਟੀ ਬਾਜੀ ਦਾ ਕਰਕੇ ਹੋ ਸਕਦਾ?
ਨਹੀਂ, ਪਾਰਟੀ ਬਾਜੀ ਦਾ ਕਰਕੇ ਨਹੀਂ ਜੀ, ਇਹ ਤਾਂ ਹੰਕਾਰ, ਉਹ ਹੰਕਾਰੀ ਬੰਦੇ ਸੀ। ਉਹ ਆਂਦੇ ਸਾਨੂੰ ਕਿਸੇ ਦਾ ਡਰ ਨਹੀਂ, ਨਾ ਸਾਨੂੰ ਕੋਈ ਕੁਝ ਕਰ ਹੀ ਸਕਦਾ। ਉਹ ਇਹ ਗੱਲ ਕਹਿੰਦੇ ਸੀ ਵੀ ਸਾਨੂੰ ਕਿਸੇ ਦਾ ਡਰ ਨਹੀਂ, ਨਾ ਸਾਨੂੰ ਕੋਈ ਕੁਝ ਕਰ ਸਕਦਾ। ਉਹਨਾਂ ਦੇ ਸਾਹਮਣੇ ਕੋਈ ਪਿੰਡ ਚੋਂ ਆਵਾਜ਼ ਨਹੀਂ ਉਠਾਉਂਦਾ, ਕੋਈ ਉੱਠਦਾ ਹੀ ਨਹੀਂ।
ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ, ਸਾਨੂੰ ਇਨਸਾਫ ਦਿਵਾਇਆ ਜਾਵੇ, ਗੁਰਭੇਜ ਸਿੰਘ ਦੀ ਲਾਸ਼ ਨੂੰ, ਗੁਰਭੇਜ ਸਿੰਘ ਨੂੰ ਇਨਸਾਫ ਦਿਵਾਇਆ ਜਾਵੇ। ਜੋ ਬੰਦੇ ਫੜੇ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ ਤੇ ਜੋ ਬੰਦਾ ਜਿਹੜਾ ਪ੍ਰਤਾਪ ਸਿੰਘ ਆ, ਇਹੋ ਹੀ ਮਾਸਟਰਮਾਈਂਡ, ਇਹੀ ਮੇਨ ਬੰਦਾ ਹੈ ਤੇ ਇਹੀ ਸਾਰਾ ਕੁਝ ਕਰਨ ਕਰਾਉਣ ਵਾਲਾ ਬੰਦਾ ਹੈ। ਇਸ ਬੰਦੇ ਨੂੰ ਫੜ ਕੇ ਸਲਾਖਾਂ ਪਿੱਛੇ ਦਿੱਤਾ ਜਾਵੇ ਤੇ ਇਹਨਾਂ ਨੂੰ ਸਖਤ ਤੋਂ ਸਖਤ ਜੋ ਕਿ ਸਜ਼ਾਵਾਂ ਦਿੱਤੀਆਂ ਜਾਣ ਤੇ ਸਾਨੂੰ ਸੇਫ ਰੱਖਿਆ ਜਾਵੇ। ਸਾਨੂੰ ਇਹਨਾਂ ਤੋਂ ਖਤਰਾ ਏ, ਇਹਨਾਂ ਦੇ ਪਿਛਲੇ ਜਿਹੜੇ ਪਰਿਵਾਰ ਵਾਲੇ ਨੇ ਜਾਂ ਕਿਸ ਤਰ੍ਹਾਂ ਵੀ, ਇਹ ਸਾਨੂੰ ਇਹਨਾਂ ਤੋਂ ਖਤਰਾ ਏ ਵੀ ਇਹ ਅੰਦਰ ਜੇਲ੍ਹ 'ਚ ਵੀ ਹੋਣ ਤੇ ਬਾਹਰ ਕੁਝ ਵੀ ਕਰਵਾ ਸਕਦੇ, ਇੰਨੇ ਖਤਰਨਾਕ ਬੰਦੇ ਨੇ। ਹਾਂਜੀ।
ਕੀ ਨਾਮ ਜੀ?
ਮੈਂ ਪ੍ਰੀਤਿੰਦਰ ਸਿੰਘ, ਡੀਐਸਪੀ ਸਬ ਡਿਵੀਜ਼ਨ ਭਿੱਖੀਵਿੰਡ ਲੱਗਾ।
ਇੱਕ ਜਿਹੜਾ ਚੀਮਾ ਖੁਰਦ ਵਿਖੇ ਇੱਕ ਕਤਲ ਦਾ ਮਾਮਲਾ ਜਿਹੜਾ ਸਾਹਮਣੇ ਆਇਆ, ਜਿਸ ਸੰਬੰਧ ਦੇ ਵਿੱਚ ਥਾਣੇ ਵਲਟੋਹੇ ਦੇ ਬਾਹਰ ਧਰਨਾ ਲੱਗਾ। ਮੈਂ ਇਸ ਸੰਬੰਧ ਵਿੱਚ ਦੱਸਣਾ ਚਾਹੁੰਦਾ ਕਿ ਇਸ ਸੰਬੰਧੀ ਜਿਹੜਾ ਗੁਰਚੇਤ ਸਿੰਘ ਆ, ਮਰਨ ਵਾਲੇ ਦੇ ਭਰਾ ਦੇ ਬਿਆਨਾਂ ਦੇ ਉੱਤੇ ਤਿੰਨ ਬੰਦਿਆਂ ਦੇ ਉੱਤੇ ਬਾਈ ਨੇਮ FIR ਦਰਜ ਹੋਈ ਆ। ਇਹਦੇ ਵਿੱਚ ਸ਼ਰਨਜੀਤ ਸਿੰਘ, ਪ੍ਰਤਾਪ ਸਿੰਘ ਏਲੀਅਸ ਕਾਲਾ ਤੇ ਪ੍ਰਤਾਪ ਸਿੰਘ ਜਿਹੜਾ ਸਾਬਕਾ ਸਰਪੰਚ ਆ, ਉਹਦੇ ਤੇ ਬਾਈ ਨੇਮ FIR ਦਰਜ ਹੋਈ ਆ। ਸੋ ਦਰਜ ਹੋ ਕੇ ਇਹਦਾ ਪੋਸਟਮਾਰਟਮ ਕਰਾਇਆ ਗਿਆ ਤੇ ਪਰਿਵਾਰ ਵੱਲੋਂ ਜਿਹੜੀ ਆ ਡੈੱਡ ਬੋਡੀ ਦਾ ਸੰਸਕਾਰ ਨਹੀਂ ਕੀਤਾ ਗਿਆ ਤੇ ਇਹਦੀ ਡੈੱਡ ਬੋਡੀ ਥਾਣੇ ਦੇ ਬਾਹਰ ਰੱਖ ਕੇ ਧਰਨਾ ਲਾਇਆ ਗਿਆ। ਪਰੰਤੂ ਜਿਹੜੀ ਪੁਲਿਸ ਨੇ ਇਹਦੀ ਟੈਕਨੀਕਲ ਤਫਤੀਸ਼ ਕਰਦਿਆਂ ਹੋਇਆਂ ਤੇ 36 ਘੰਟਿਆਂ ਦੇ ਵਿੱਚ ਵਿੱਚ ਜਿਹੜੇ ਦੋ ਦੋਸ਼ੀ ਨੇ, ਪ੍ਰਤਾਪ ਸਿੰਘ ਏਲੀਅਸ ਕਾਲਾ ਤੇ ਸ਼ਰਨਜੀਤ ਸਿੰਘ, ਜਿਹਨੇ ਇਹਨੂੰ ਮੇਨ ਇੰਜਰੀਜ਼ ਹਰਟ ਕੀਤੀਆਂ ਸੀ, ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਤੇ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਇਹਨਾਂ ਤੋਂ ਰਿਮਾਂਡ ਹਾਸਲ ਕੀਤਾ ਗਿਆ ਤੇ ਵਕੂਏ ਸਮੇਂ ਵਰਤੀ ਗਈ ਜਿਹੜੀ ਕਿਰਚ ਆ, ਉਹ ਵੀ ਸ਼ਰਨਜੀਤ ਪਾਸੋਂ ਜਿਹੜੀ ਆ ਉਹ ਬਰਾਮਦ ਕਰ ਲਈ ਆ। ਇੱਕ ਦੋਸ਼ੀ ਜਿਹੜਾ ਪ੍ਰਤਾਪ ਸਿੰਘ ਆ, ਉਹ ਹਜੇ ਜਿਹੜੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਇਸ ਸਬੰਧ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਨੇ ਆਪਣੀ ਨਿਗਰਾਨੀ ਤਹਿਤ ਜਿਹੜੀਆਂ ਟੈਕਨੀਕਲ ਤੇ ਰੇਡਿੰਗ ਪਾਰਟੀਆਂ ਬਣਾਈਆਂ ਹੋਈਆਂ ਨੇ, ਉਹਦੇ ਹਰ ਲੁਕਣ ਟਿਕਾਣਿਆਂ ਦੇ ਉੱਤੇ ਰੇਡ ਕਰ ਰਹੇ ਆ ਤੇ ਜਲਦ ਤੋਂ ਜਲਦ ਅਸੀਂ ਜਿਹੜਾ ਦੋਸ਼ੀ ਪ੍ਰਤਾਪ ਸਿੰਘ ਆ, ਉਹਨੂੰ ਗ੍ਰਿਫਤਾਰ ਕਰਕੇ ਤੇ ਕਾਨੂੰਨੀ ਕਾਰਵਾਈ ਕਰਦੇ ਹੋਏ ਉਹਨੂੰ ਪੇਸ਼ ਅਦਾਲਤ ਕਰਾਂਗੇ। ਸੋ ਪੁਲਿਸ ਵੱਲੋਂ ਕਿਤੇ ਵੀ ਜਿਹੜੀ ਅਣਗਹਿਲੀ ਨਹੀਂ ਵਰਤੀ ਗਈ। ਜਦੋਂ ਹੀ ਘਟਨਾ ਬਾਰੇ ਪਤਾ ਲੱਗਾ ਤੇ ਬਿਆਨ ਦਰਜ ਕਰਕੇ ਜਿਹੜਾ ਇਹ ਪਰਚਾ ਦਰਜ ਕੀਤਾ ਗਿਆ। 36 ਘੰਟਿਆਂ ਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਗਏ। ਇੱਕ ਦੋਸ਼ੀ ਗ੍ਰਿਫਤਾਰ ਕਰਨਾ ਬਾਕੀ ਰਹਿੰਦਾ ਆ, ਉਹਨੂੰ ਵੀ ਗ੍ਰਿਫਤਾਰ ਕਰਨ ਵਾਸਤੇ ਜਿਹੜੀਆਂ ਰੇਡਿੰਗ ਪਾਰਟੀਆਂ ਤੇ ਟੈਕਨੀਕਲ ਟੀਮਾਂ ਉਹ ਲੱਗੀਆਂ ਹੋਈਆਂ ਨੇ। ਐਸਐਸਪੀ ਜਿਹੜੇ ਤਰਨਤਾਰਨ ਨੇ ਸ੍ਰੀ ਸੁਰਿੰਦਰ ਲਾਂਬਾ ਜੀ ਆਈਪੀਐਸ ਤੇ ਰਿਪੂ ਤਪਨ ਐਸਪੀਡੀ ਜਿਹੜੇ ਨੇ, ਉਹ ਖੁਦ ਜਿਹੜੀਆਂ ਪਾਰਟੀਆਂ ਦੀ ਨਿਗਰਾਨੀ ਕਰ ਰਹੇ ਆ ਤੇ ਰੇਡ ਬਕਾਇਦਾ ਜਿਹੜੇ ਲਗਾਤਾਰ ਜਾਰੀ ਨੇ। ਸੋ ਜਲਦ ਤੋਂ ਜਲਦ ਅਸੀਂ ਜਿਹੜਾ ਇਹ ਪ੍ਰਤਾਪ ਸਿੰਘ ਹੈ, ਇਹਨੂੰ ਗ੍ਰਿਫਤਾਰ ਕਰ ਲਾਂਗੇ ਤੇ ਇਹਦੇ ਨਾਲ ਨਾਲ ਜਿਹੜਾ ਟੈਕਨੀਕਲ ਤਰੀਕਿਆਂ ਦੇ ਨਾਲ ਤਫਤੀਸ਼ ਕਰਦੇ ਹੋਏ ਅਸੀਂ ਅੱਜ ਅਦਾਲਤ ਨੂੰ ਵੀ ਇੱਕ ਐਪਲੀਕੇਸ਼ਨ ਦਿੱਤੀ ਹੈ, ਜਿਹਦੇ ਵਿੱਚ ਅਸੀਂ ਪ੍ਰਤਾਪ ਸਿੰਘ ਦੇ ਜਿਹੜੇ ਵਾਰੰਟ ਗ੍ਰਿਫਤਾਰੀ ਆ, ਉਹ ਵੀ ਹਾਸਲ ਕਰ ਰਹੇ ਹਾਂ, ਤਾਂ ਕਿ ਇਹਨੂੰ ਕਿਤੇ ਹੋਰ ਸਟੇਟ ਦੇ ਵਿੱਚ ਵੀ ਜੇ ਲੁਕਿਆ ਤੇ ਉੱਥੇ ਗ੍ਰਿਫਤਾਰ ਕਰਨ ਦੇ ਵਿੱਚ ਸਾਨੂੰ ਜਿਹੜੀ ਆ ਉਹ ਕਾਨੂੰਨੀ ਅੜਚਨ ਨਾ ਆਵੇ। ਨਾਲ ਦੀ ਨਾਲ ਇਹਦੀ ਜਿਹੜੀ ਅਸੀਂ ਐਲਓਸੀ ਵੀ ਜਾਰੀ ਕਰਾਈ ਆ, ਤਾਂ ਕਿ ਕਿਤੇ ਵਿਦੇਸ਼ ਨਾ ਚਲਾ ਜਾਵੇ। ਸੋ ਪੁਲਿਸ ਵੱਲੋਂ ਹਰ ਇੱਕ ਪਹਿਲੂ ਦੇ ਨਾਲ ਜਿਹੜੀ ਆ ਉਹ ਤਫਤੀਸ਼ ਕੀਤੀ ਜਾ ਰਹੀ ਆ ਤੇ ਇਸ ਤੋਂ ਇਲਾਵਾ ਵੀ ਪ੍ਰਸ਼ਾਸਨ ਵੱਲੋਂ ਵੀ ਡੀਆਰਓ ਸਾਹਿਬ ਤਰਨਤਾਰਨ ਸ੍ਰੀ ਰਿਪੂ ਤਪਨ ਜੀ ਐਸਪੀਡੀ ਤੇ ਮੇਰੇ ਵੱਲੋਂ ਵੀ ਪਰਿਵਾਰ ਨਾਲ ਤੇ ਜਿਹੜੀਆਂ ਐਜੀਟੇਸ਼ਨ ਕਰ ਰਹੀਆਂ ਜਥੇਬੰਦੀਆਂ, ਉਹਨਾਂ ਨਾਲ ਦੋ ਤਿੰਨ ਵਾਰੀ ਮੀਟਿੰਗ ਹੋ ਚੁੱਕੀ ਆ, ਜਿਨ੍ਹਾਂ ਸਾਨੂੰ ਭਰੋਸਾ ਦਿੱਤਾ ਵੀ ਅਸੀਂ ਜਿਹੜਾ ਸ਼ਾਂਤੀਮਈ ਪ੍ਰਦਰਸ਼ਨ ਕਰਨਾ। ਪਰ ਮੈਂ ਉਹਨਾਂ ਨੂੰ ਇੱਕ ਬੇਨਤੀ ਕੀਤੀ ਸੀ ਵੀ ਇਹ ਸਾਡਾ ਫੌਜੀ ਭਰਾ ਆ, ਇਹਦੀ ਜਿਹੜੀ ਡੈੱਡ ਬੋਡੀ ਆ, ਇਹ ਕਾਫੀ ਦਿਨਾਂ ਤੋਂ ਜਿਹੜੀ ਆ ਇੱਥੇ ਥਾਣੇ ਦੇ ਬਾਹਰ ਰੱਖੀ ਆ। ਇਹ ਸਮੇਂ ਦੇ ਨਾਲ ਤੇ ਕੁਦਰਤੀ ਸਿਸਟਮ ਦੇ ਨਾਲ ਇਹਦੀ ਬਾਡੀ ਜਿਹੜੀ ਆ ਡੀਕੰਪੋਜ਼ ਹੋ ਜਾਏਗੀ। ਕੁਦਰਤੀ ਨਿਯਮਾਂ ਮੁਤਾਬਕ, ਜਿਹੜੇ ਕਿ ਇਨਸਾਨੀਅਤ ਦੇ ਤੌਰ ਤੇ ਇੱਕ ਹਰ ਇੱਕ ਬੰਦੇ ਦਾ ਹੱਕ ਹੁੰਦਾ ਹੈ, ਇਹਦਾ ਜਿਹੜਾ ਅੰਤਮ ਸੰਸਕਾਰ ਆ ਉਹ ਕੀਤਾ ਜਾਣਾ ਚਾਹੀਦਾ ਆ ਤੇ ਕੀਤਾ ਜਾਣਾ ਬਣਦਾ ਆ। ਸੋ ਇਹ ਹੁਣ ਉਹਨਾਂ ਨੇ ਸਾਨੂੰ ਇਹ ਭਰੋਸਾ ਦਿੱਤਾ ਵੀ ਅਸੀਂ ਪਰਿਵਾਰ ਨਾਲ ਗੱਲਬਾਤ ਕਰਕੇ ਤੇ ਇਹਦੇ ਵਿੱਚ ਇਹਨੂੰ ਅੱਗੇ ਪ੍ਰੋਸੀਡ ਕਰਦੇ ਆ। ਸੋ ਜਿੱਥੋਂ ਤੱਕ ਦੋਸ਼ੀ ਦੇ ਗ੍ਰਿਫਤਾਰੀ ਦੀ ਗੱਲ ਹੈ, ਪੁਲਿਸ ਪ੍ਰਸ਼ਾਸਨ ਇਹਦੇ ਬਾਰੇ ਪ੍ਰਤੀ ਜ਼ਿੰਮੇਵਾਰ ਆ, ਉਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਤੇ ਪੇਸ਼ ਅਦਾਲਤ ਕੀਤਾ।
ਸਰ, ਧਰਨਾਕਾਰੀਆਂ ਵੱਲੋਂ ਆਰੋਪ ਲਗਾਇਆ ਜਾ ਰਿਹਾ ਕਿ ਉਹਦੇ ਪਰਿਵਾਰ ਨੂੰ ਨਹੀਂ ਫੜਿਆ ਜਾ ਰਿਹਾ ਪ੍ਰਸ਼ਾਸਨ ਵੱਲੋਂ।
ਦੇਖੋ, ਅਜੇ ਜਿਹੜਾ ਪਰਿਵਾਰ ਦੇ ਉੱਤੇ ਵੀ ਜਾਂ ਉਹਦੇ ਜਿਹੜੇ ਲੁਕਣ ਟਿਕਾਣਿਆਂ ਦੇ ਉੱਤੇ ਵੀ ਰੇਡ ਕੀਤੇ ਜਾ ਰਹੇ ਨੇ। ਹੁਣ ਪਰਿਵਾਰ ਦੇ ਬਾਕੀ ਮੈਂਬਰ ਵੀ ਜਿਹੜੇ ਆ ਉਹ ਘਰਾਂ ਨੂੰ ਜਿੰਦਰੇ ਮਾਰ ਕੇ ਤੇ ਅੱਗੇ ਪਿੱਛੇ ਹੋਏ ਨੇ। ਸੋ ਹਰ ਇੱਕ ਲੈਵਲ ਦੇ ਵਿੱਚ ਦੇਖੋ, ਅਸੀਂ ਕਾਨੂੰਨੀ ਤੌਰ ਤੇ ਪਾਬੰਦ ਆ। ਗ੍ਰਿਫਤਾਰੀ ਜਿਹੜੀ ਆ ਉਹ ਪ੍ਰਤਾਪ ਸਿੰਘ ਦੀ ਕੀਤੀ ਜਾਣੀ ਬਣਦੀ ਆ, ਉਹਨੂੰ ਜਲਦ ਤੋਂ ਜਲਦ ਜਿਹੜਾ ਗ੍ਰਿਫਤਾਰ ਕੀਤਾ ਜਾਵੇ।
ਟੋਟਲ ਕਿੰਨੇ ਬੰਦੇ ਨਾਮਜ਼ਦ ਕੀਤੇ ਗਏ?
ਇਹਦੇ ਚ ਤਿੰਨ ਬੰਦਿਆਂ ਦੇ ਉੱਤੇ ਬਾਈ ਨੇਮ ਕੇਸ ਰਜਿਸਟਰ ਹੋਇਆ ਸੀ। ਇਹਦੇ ਚੋਂ ਦੋ ਬੰਦੇ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਸਿਰਫ ਇੱਕੋ ਹੀ ਜਿਹੜਾ ਵਿਅਕਤੀ, ਜਿਹੜਾ ਪ੍ਰਤਾਪ ਸਿੰਘ, ਜਿਹਦੀ ਉਮਰ ਵੀ ਤਕਰੀਬਨ ਜਿਹੜੀ 65 ਤੋਂ 70 ਸਾਲ ਦੇ ਕਰੀਬ ਹੈ, ਉਹੀ ਗ੍ਰਿਫਤਾਰ ਕਰਨ ਵਾਲਾ ਬਾਕੀ ਹੈ। ਸੋ ਉਹਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ।
FIR number ਦੱਸ।
FIR number 22 ਦਰਜ ਹੋਈ ਹੈ ਜੀ, ਅੰਡਰ ਸੈਕਸ਼ਨ 100 ਜਿਹੜੀ ਆ 3(1) ਜਿਹੜੀ ਕਤਲ ਦੀ ਹੁੰਦੀ ਹੈ, ਨਾਲ 3(5 BNS ਦੇ ਵਿੱਚ FIR ਜਿਹੜੀ ਉਹ ਦਰਜ ਕੀਤੀ ਗਈ।
ਤਿੰਨਾਂ ਬੰਦਿਆਂ ਤੇ ਸੇਮ ਹੀ ਪਰਚਾ ਦਰਜ ਹੈ ਜੀ?
ਬਿਲਕੁਲ ਜੀ, ਬਿਲਕੁਲ ਸੇਮ। ਜੋ ਜੋ ਪਰਿਵਾਰ ਨੇ ਬਿਆਨ ਲਿਖਾਇਆ, ਉਹ ਬਿਆਨਾਂ ਦੇ ਮੁਤਾਬਕ ਪਰਚਾ ਦਰਜ ਹੈ ਤੇ ਦੋ ਬੰਦੇ ਗ੍ਰਿਫਤਾਰ ਹੋ ਗਏ, ਤੀਜੇ ਬੰਦੇ ਨੂੰ ਵੀ ਜਲਦ ਗ੍ਰਿਫਤਾਰ ਕੀਤਾ ਜਾਵੇ।
ਧੰਨਵਾਦ ਜੀ।